ਪੰਜਾਬ ਪੁਲਿਸ ਅਤੇ ਪੈਰਾਮਿਲਟਰੀ ਫੋਰਸਸ ਦੇ ਵੱਲੋਂ ਅੱਜ ਫਿਰ ਪੰਜਾਬ ਭਰ ਦੇ ਵਿੱਚ ਪੰਜਾਬ ਸੀਲ ਅਭਿਆਨ ਚਲਾਇਆ ਗਿਆ, ਜਿਸ ਦੇ ਤਹਿਤ ਸ਼ੰਭੂ ਬੈਰੀਅਰ ਦੇ ਉੱਤੇ ਪੈਰਾਮਿਲਟਰੀ ਫੋਰਸਾਂ ਦੇ ਦੁਆਰਾ ਨਾਕਾ ਲਗਾ ਕੇ ਚੈਕਿੰਗ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹਰ ਆਉਣ ਜਾਣ ਵਾਲੇ ਦੋ ਪਹੀਆ ਵਾਹਨ ਨੂੰ ਪੈਰਾਮਿਲਟਰੀ ਫੋਰਸਾਂ ਦੁਆਰਾ ਰੋਕ ਕੇ ਚੈੱਕ ਕੀਤਾ ਜਾ ਰਿਹਾ ਹੈ ਅਤੇ ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡੀਐਸਪੀ ਨੇ ਦੱਸਿਆ ਕਿ ਪੂਰੇ ਪੰਜਾਬ ਦੇ ਵਿੱਚ ਬਾਰਡਰਾਂ ਦੇ ਉੱਤੇ ਇਸ ਤਰ੍ਹਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕੋਈ ਵੀ ਨਸ਼ਾ ਤਸਕਰ ਜਾਂ ਫਿਰ ਹੋਰ ਅਵੈਧ ਵਸਤੂਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਦਾਖਲ ਨਾ ਹੋ ਸਕੇ।
ਜੀ ਸਾਹਿਬ, ਕਿਸ ਤਰ੍ਹਾਂ ਦਾ ਜੇ ਨਾਕਾ ਲਾਇਆ ਜਾ ਰਿਹਾ ਜੀ ਤੇ ਕੀ ਹੁਣ ਤੱਕ ਦੀ ਉਪਲਬਧੀ ਕੀ ਹੈ, ਕੁਝ ਬਰਾਮਦ ਹੋਇਆ?
ਮਾਨਯੋਗ ਸ਼੍ਰੀ ਵਰਨ ਕੁਮਾਰ ਸ਼ਰਮਾ ਜੀ, ਸੀਨੀਅਰ ਪੁਲਿਸ ਕਪਤਾਨ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸ਼ੰਭੂ ਬੈਰੀਅਰ ਤੇ ਇੰਟਰਸਟੇਟ ਨਾਕਾਬੰਦੀ ਰਾਉਂਡ ਦਾ ਕਲੌਕ ਕੀਤੀ ਗਈ ਹੈ। ਐਡੀਸ਼ਨਲ ਫੋਰਸ ਵੀ ਮਾਨਯੋਗ ਐਸਐਸਪੀ ਸਾਹਿਬ ਦੁਆਰਾ ਮੁਹੱਈਆ ਕਰਾਈ ਗਈ ਹੈ। ਤੁਸੀਂ ਦੇਖ ਸਕਦੇ ਹੋ, two wheeler, three wheeler, even ਬੱਸਾਂ, ਉਹਨਾਂ ਦੀ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਹੈ।
ਜੀ।
ਹਰੇਕ ਵਿਅਕਤੀ ਤੋਂ ਮਨੋਵਿਗਿਆਨਿਕ ਤਰੀਕੇ ਅਨੁਸਾਰ ਪੁੱਛਗਿੱਛ ਕੀਤੀ ਜਾਂਦੀ ਹੈ ਅਤੇ ਸ਼ੱਕੀ ਵਿਅਕਤੀਆਂ ਨੂੰ ਰਾਉਂਡ ਅਪ ਕਰਕੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ।
ਜੀ।
ਜੋ ਨਾਕਾਬੰਦੀ ਦੌਰਾਨ ਕਾਫੀ ਡਿਟੈਕਸ਼ਨ ਵਰਕ ਹੁੰਦੇ ਨੇ, ਜਿਨ੍ਹਾਂ ਦੀ ਡਿਟੇਲ ਅੱਜ ਸ਼ਾਮ ਨੂੰ ਸਬਮਿਟ ਕਰ ਦਿੱਤੀ ਜਾਊਗੀ। ਜੋ ਸਾਰੀ ਫੋਰਸ ਨੂੰ ਬਰੀਫ ਕੀਤਾ ਗਿਆ ਹੈ। ਚੈਕਿੰਗ ਦੌਰਾਨ ਇਸ ਗੱਲ ਦਾ ਖਿਆਲ ਰੱਖਿਆ ਜਾਂਦਾ ਹੈ, ਆਮ ਪਬਲਿਕ ਨੂੰ ਕਿਸੇ ਵੀ ਗੱਲ ਦੀ ਪਰੇਸ਼ਾਨੀ ਨਾ ਹੋਵੇ।
ਜੀ।
ਬਹੁਤ ਹੀ ਪੋਲਾਈਟ ਵੇ ਤਰੀਕੇ ਨਾਲ ਉਹਨਾਂ ਤੋਂ ਸਰਚ ਕੀਤੀ ਜਾਂਦੀ ਹੈ ਅਤੇ ਬੜੇ ਪਿਆਰ ਦੇ ਨਾਲ ਉਹਨਾਂ ਦੇ ਬੈਗ ਅਤੇ ਹੋਰ ਜੋ ਚੀਜ਼ ਹੈ, ਕੋਈ ਸ਼ੱਕੀ ਚੀਜ਼ ਹੈ, ਉਸ ਨੂੰ ਚੈੱਕ ਕੀਤਾ ਜਾਂਦਾ ਹੈ।
ਸਰ, ਸ਼ੰਭੂ ਬਾਰਡਰ ਦੇ ਨਾਲ ਨਾਲ ਹੋਰ ਜਗ੍ਹਾ ਦੇ ਉੱਪਰ ਵੀ ਚੈਕਿੰਗ ਚੱਲ ਰਹੀ ਹੈ?
ਦੇਖੋ, ਜੋ ਸਾਡਾ ਥਾਣਾ ਘਨੌਰ ਹੈ, ਉਹ ਵੀ ਸ਼ੰਭੂ ਥਾਣੇ ਜ਼ਿਲ੍ਹਾ ਅੰਬਾਲਾ ਦੇ ਨਾਲ ਲੱਗਦਾ ਹੈ।
ਜੀ।
ਉਹਦੇ ਤੇ ਕਈ ਐਸਕੇਪਿੰਗ ਰੂਟ ਹੈ, ਜਿਨ੍ਹਾਂ ਨੂੰ ਅਸੀਂ ਪੈਟਰੋਲਿੰਗ ਪਾਰਟੀ ਨਾਲ ਵੀ ਕਵਰ ਕਰਦੇ ਹਾਂ ਅਤੇ ਸਰਹਾਲਾ ਹੈੱਡ ਦੇ ਨਾਕਾਬੰਦੀ ਵੀ ਕੀਤੀ ਜਾਂਦੀ ਹੈ, ਜੋ ਉਹ ਵੀ ਏਰੀਆ ਜਿਹੜਾ ਕਵਰ ਕੀਤਾ ਗਿਆ।
ਜੀ। ਜੀ। ਜੀ।
ਇਸੇ ਤਰ੍ਹਾਂ ਸਬ ਡਿਵੀਜ਼ਨ ਰਾਜਪੁਰਾ ਦੁਆਰਾ ਵੀ ਵੱਖ-ਵੱਖ ਪੁਆਇੰਟਾਂ 'ਤੇ ਨਾਕਾਬੰਦੀ ਕੀਤੀ ਗਈ ਹੈ, ਤਾਂ ਜੋ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾ ਸਕੇ ਅਤੇ ਗੈਰ ਕਾਨੂੰਨੀ ਜੋ ਅਨਸਰ ਹੈ, ਉਹਨਾਂ ਨੂੰ ਕਾਨੂੰਨ ਅਨੁਸਾਰ ਕਾਬੂ ਕੀਤਾ ਜਾ ਸਕੇ ਅਤੇ ਕਾਨੂੰਨੀ ਪ੍ਰਕਿਰਿਆ ਹੇਠ ਅਮਲ 'ਚ ਲਿਆਂਦਾ ਜਾ ਸਕੇ।
Thank you sir.
Bureau report, live Tej channel, Patiala.